ਜੇਕਰ ਮੱਝਾਂ ਗਾਵਾਂ ਤੋਂ ਚਿੱਚੜ ਨਹੀਂ ਖਤਮ ਹੋ ਰਹੇ, ਨਹੀਂ ਮਰ ਰਹੇ ਕਿਸੇ ਵੀ ਦਵਾਈ ਨਾਲ, ਤਾਂ ਅੱਜ ਇੱਕ ਤਰੀਕਾ ਦੱਸਾਂਗੇ। ਇੱਕ ਵਾਰੀ ਵਰਤ ਕੇ ਦੇਖ ਲਿਓ, ਜੇ ਮੱਝਾਂ ਤੇ ਚਿੱਚੜ ਆ ਗਿਆ ਮੁੜ ਕੇ ਜਾਂ ਗਾਵਾਂ ਤੇ, ਇਹ ਗੱਲ ਦੀ ਗਾਰੰਟੀ ਹੈ, ਤੁਹਾਡਾ 1 ਰੁਪਈਆ ਨਹੀਂ ਲੱਗਣ ਦੇਵਾਂਗੇ, 1 ਰੁਪਈਆ ਖਰਚਾ ਨਹੀਂ ਕਰਨਾ, ਕੋਈ ਦਵਾਈ ਨਹੀਂ ਲੈਣੀ ਤੁਸੀਂ ਨੇ ਤੇ ਦੇਸੀ ਤਰੀਕਾ ਵਰਤਣਾ। ਆਪਾਂ ਵੀ ਇਹ ਤਰੀਕਾ ਵਰਤ ਕੇ ਦੇਖਿਆ, ਆਪਾਂ ਵੀ ਕਿਸੇ ਕਿਸਾਨ ਭਰਾ ਦੀ ਪਹਿਲਾਂ ਵੀਡੀਓ ਦੇਖੀ ਸੀ ਤੇ ਵਰਤ ਕੇ ਦੇਖਿਆ, ਤਾਂ ਹੀ ਹੁਣ ਤੁਹਾਨੂੰ ਦੱਸ ਰਿਹਾ। ਤੇ ਆਪਣੀ ਮੱਝ ਤੇ ਕਿਸੇ ਤੇ ਇੱਕ ਚਿੱਚੜੀ ਵੀ ਨਹੀਂ ਹੈਗੀ। ਤੇ ਤੁਹਾਨੂੰ ਦੱਸਾਂ ਵੀ ਤੁਸੀਂ ਵਰਤਣਾ ਕਿਵੇਂ ਹੈ ਤੇ ਕਿੰਨਾ ਦਿਨ ਵਰਤਣਾ। ਕੋਈ ਐਂ ਨਹੀਂ ਆਪਾਂ ਵੀ ਮਹੀਨਾ ਵਰਤਣਾ, 2 ਮਹੀਨੇ ਵਰਤਣਾ, ਸਿਰਫ ਤੁਸੀਂ 4 ਤੋਂ 5 ਦਿਨ ਵਰਤਣਾ। ਵਰਤਣਾ ਵੀ ਜਿਵੇਂ ਵਰਤਣ ਦਾ ਵੀ ਸੌਖਾ ਤਰੀਕਾ ਹੈ। ਇਹ ਹੈਗਾ ਸੁੱਖਾ, ਜਿਹੜਾ ਮਤਲਬ ਕਿ ਆਮ ਆਪਣੇ ਖਾਲਾਂ ਵਗੈਰਾ ਤੇ ਖੜਿਆ ਹੁੰਦਾ। ਲੋਕ ਤੁਸੀਂ ਇਹਦੇ ਨਾਲ ਨਸ਼ਾ ਕਰਦੇ ਤਾਂ ਬਹੁਤ ਦੇਖੇ ਹੋਣੇ, ਪਰ ਆਪਾਂ ਅੱਜ ਇਹ ਤੋਂ ਇੱਕ ਦੇਸੀ ਤਰੀਕੇ ਨਾਲ ਇੱਕ ਤਰ੍ਹਾਂ ਦੀ ਦਵਾਈ ਲਾ ਲਓ ਤੁਸੀਂ। ਨਾ ਤਾਂ ਮੱਝ ਨੂੰ ਇਹ ਖਵਾਉਣੀ ਹੈ, ਨਾ ਕਿਸੇ ਹੋਰ ਕਿਸੇ ਨੂੰ ਖਵਾਉਣੀ ਹੈ, ਨਾ ਤੁਸੀਂ ਇਹਨੂੰ ਰਗੜਨਾ, ਕੁਛ ਨਹੀਂ ਕਰਨਾ, ਨਾ ਹੀ ਕੋਈ ਚਿੱਚੜਾਂ ਤੇ ਸਪਰੇਅ ਕਰਨੀ, ਨਾ ਹੀ ਆਪਾਂ ਚਿੱਚੜਾਂ ਨੂੰ ਮਾਰਨਾ। ਬਸ ਤੁਹਾਡੇ ਘਰ ਦੇ ਵਿੱਚ ਚਿੱਚੜ ਨਹੀਂ ਆਉਣਗੇ, ਮੱਝਾਂ ਦੇ ਚਿੱਚੜ ਨਹੀਂ ਲੱਗਣਗੇ, ਇਹ ਗੱਲ ਦੀ ਗਾਰੰਟੀ ਲੈ ਲਓ। ਜਿੱਥੇ ਇਹ ਚੀਜ਼ ਆਪਾਂ ਮਤਲਬ ਲਾਤੀ, ਤੁਸੀਂ ਕੀ ਕਰਨਾ, ਤੁਸੀਂ ਸੁੱਖਾ ਤੋੜ ਲਿਆਓ, ਤਾਜ਼ਾ ਤਾਜ਼ਾ ਸੁੱਖਾ ਤੋੜ ਕੇ ਲਿਆਉਣਾ ਤੇ ਇੱਕ ਜਿਵੇਂ ਪੁਰਾਣਾ ਹੁੰਦਾ ਉਹ ਨਾ ਤੋੜਿਓ। ਜਿਵੇਂ ਜਿੱਥੇ ਮਤਲਬ ਕਿ ਪਾਣੀ ਰੋਜ਼ ਚੱਲਦਾ, ਉੱਥੇ ਤਾਜ਼ਾ ਸੁੱਖਾ ਹੋਊਗਾ। ਜਿਵੇਂ ਆਪਾਂ ਵੀ ਸੂਏ ਤੋਂ ਤੋੜ ਕੇ ਲਿਆਏ, ਸੂਏ ਲਵੇ ਵਧੀਆ ਤਾਜ਼ਾ ਸੁੱਖਾ ਹੁੰਦਾ ਜਿੱਥੇ ਝਿਰੀ ਹੁੰਦੀ ਹੈ। ਤੁਸੀਂ ਤਾਜ਼ਾ ਸੁੱਖਾ ਤੋੜ ਲਿਓ, ਉਹਦੇ ਤੁਸੀਂ ਪੱਤੇ ਚੂੰਡਣੇ ਆ, ਪੱਤੇ ਤੋੜਨੇ ਆ ਤੁਸੀਂ, ਡਾਹਣੀਆਂ ਨਹੀਂ ਵਿੱਚ ਲੈਣੀਆਂ ਆਪਾਂ ਨੇ, ਪੱਤੇ ਪੱਤੇ ਚੱਕਣੇ ਆ ਤੁਸੀਂ ਨੇ ਮਤਲਬ ਕਿ ਤਾਜ਼ੇ ਸੁੱਖੇ ਦੇ। ਤੇ ਇੱਕ ਤੁਸੀਂ ਉਹਨੂੰ ਕੱਪੜੇ 'ਚ ਬੰਨ੍ਹ ਲਓ, ਕੱਪੜੇ 'ਚ ਮਤਲਬ ਕਿ ਸਾਰੇ ਕੱਪੜੇ ਜਿਹੜੇ ਪੱਤੇ ਆ ਕੱਪੜੇ 'ਚ ਚੂੰਡ ਲਓ, ਜਿੰਨੇ ਵੀ ਸੁੱਖੇ ਦੇ ਪੱਤੇ ਆ। ਹੁਣ ਕਈ ਵੀਰ ਕਮੈਂਟਾਂ 'ਚ ਕਹਿਣਗੇ ਵੀ ਤੁਸੀਂ ਮੱਝਾਂ ਨੂੰ ਨਸ਼ਾ ਕਰਾਉਂਦੇ ਹੋ, ਮੱਝਾਂ ਨੂੰ ਆਪਾਂ ਖਵਾਉਣਾ ਨਹੀਂ ਹੈਗਾ ਇਹ। ਵੀਡੀਓ ਨੂੰ ਪੂਰੀ ਦੇਖਿਓ, ਫੇਰ ਤੁਸੀਂ ਕਮੈਂਟ ਕਰਿਓ। ਬਾਕੀ ਜਿਹੜੇ ਵੀਰਾਂ ਨੂੰ ਮਤਲਬ ਕਿ ਮੱਝਾਂ, ਜਿਨ੍ਹਾਂ ਮੱਝਾਂ ਤੇ ਗਾਵਾਂ ਤੰਗ ਨੇ ਚਿੱਚੜਾਂ ਤੋਂ, ਇੱਕ ਵਾਰੀ ਤਰੀਕਾ ਵਰਤ ਕੇ ਦੇਖ ਲਓ। 5 ਦਿਨ ਤਰੀਕਾ ਵਰਤਣਾ, 1 ਰੁਪਈਆ ਨਹੀਂ ਲੱਗਦਾ। ਜੇਕਰ ਤੁਹਾਡਾ ਮਤਲਬ ਫਰੀ 'ਚ ਕੰਮ ਹੁੰਦਾ ਹੋਵੇ ਤਾਂ ਤੁਸੀਂ ਹੋਰ ਕੀ ਭਾਲਦੇ ਹੋ? ਮਤਲਬ ਫਰੀ 'ਚ ਕੰਮ ਹੁੰਦਾ ਹੋਵੇ ਜੇਕਰ ਤੇ, ਪਰ ਜਿੱਥੇ ਤੁਸੀਂ ਮਤਲਬ ਹਜ਼ਾਰਾਂ ਰੁਪਏ ਲਾ ਦਿੰਦੇ ਹੋ, ਇੱਕ ਵਾਰੀ ਮੇਰਾ ਫਰੀ ਵਾਲਾ ਤਰੀਕਾ ਵਰਤ ਕੇ ਦੇਖ ਲਿਓ। ਜੇ ਨਾ ਕੰਮ ਕਰਿਆ, ਕਮੈਂਟ 'ਚ ਆ ਕੇ ਜ਼ਰੂਰ ਦੱਸ ਦਿਓ ਫਿਰ। ਪਰ ਆਪਾਂ ਇਹ ਤਰੀਕਾ ਵਰਤੇ ਤੇ ਕੰਮ ਵੀ ਕੀਤਾ, ਆਪਣੇ ਕਿਸੇ ਮੱਝ ਦੇ ਇੱਕ ਚਿੱਚੜ ਨਹੀਂ ਹੈਗਾ। ਤੁਸੀਂ ਵੀ ਇਹ ਤਰੀਕਾ ਐਂ ਕਰੋ, ਜਿਵੇਂ ਤੁਸੀਂ ਤੁਹਾਡੀਆਂ ਮੰਨ ਲਓ ਜਿੰਨੀਆਂ ਮੱਝਾਂ ਨੇ ਸਾਰਿਆਂ 'ਤੇ ਇੱਕ ਵਾਰੀ ਇਹ ਮੰਨ ਲਓ 4-5 ਦਿਨ ਤੁਸੀਂ ਤਰੀਕਾ ਵਰਤ ਲਓ, ਫੇਰ ਤੁਸੀਂ ਦੱਸ ਦਿਓ। ਤੇ ਇਹ ਸੁੱਖਾ ਮੰਨ ਕੇ ਜੇਕਰ ਤੁਸੀਂ ਜਿੰਨੀਆਂ ਮੱਝਾਂ ਨੇ ਓਨੀਆਂ 'ਤੇ ਇਹ ਵਰਤਣਾ ਪਊਗਾ। ਜਿਵੇਂ ਆਪਾਂ ਇੱਕ ਕੱਪੜੇ 'ਚ ਇੰਨਾ ਸੁੱਖਾ ਬੰਨ੍ਹ ਲਿਆ, ਓਨੇ ਹੀ ਮਤਲਬ ਤੁਹਾਨੂੰ ਇਹ ਬਣਾਉਣੇ ਪੈਣਗੇ ਕੱਪੜੇ। ਜਿੰਨੀਆਂ ਮੱਝਾਂ ਨੇ ਓਨੇ ਹੀ, ਜਿੰਨੀਆਂ ਗਾਵਾਂ ਨੇ ਓਨੀ ਬੰਨ੍ਹ ਲਓ ਇਹਨਾਂ ਨੂੰ। ਪੱਤੇ ਆਮ ਖੜ੍ਹੇ ਹੁੰਦੇ, ਇਹ ਕਿ ਆਪਾਂ ਨੂੰ ਮੁੱਲ ਤਾਂ ਮਿਲਦੇ ਨਹੀਂ ਕਿਤੋਂ, ਫਰੀ 'ਚ ਹੁੰਦੇ ਆ, ਕਿਤੋਂ ਮਰਜ਼ੀ ਤੋੜ ਲਿਓ, ਫਰੀ ਦੇ ਵਿੱਚ ਮਿਲਦੇ ਆ ਇਹ। ਤੁਸੀਂ ਕੀ ਕਰਨਾ, ਕੱਪੜੇ ਦੇ ਵਿੱਚ ਬੰਨ੍ਹ ਕੇ, ਕੱਪੜਾ ਇਸ ਤਰ੍ਹਾਂ ਦਾ ਹੋਵੇ, ਮਤਲਬ ਕਿ ਕੋਈ ਬਾਹਲਾ ਮੋਟਾ ਕੱਪੜਾ ਨਾ ਹੋਵੇ, ਹਲਕਾ ਹੋਵੇ, ਜਿਹਦੇ ਵਿੱਚ ਦੀ ਮਤਲਬ ਹਵਾ ਪਾਰ ਸਾਰ ਜਿਹੀ ਹੁੰਦੀ ਹੋਵੇ, ਅਜਿਹਾ ਕੱਪੜਾ ਜਿਹਾ ਲੈ ਲਓ ਤੇ ਉਹਨੂੰ ਤੁਸੀਂ ਮੱਝ ਦੇ ਸੰਗਲ ਨਾਲ ਬੰਨ੍ਹ ਦਿਓ, ਜਿੱਥੇ ਨੀਚੇ ਹੁੰਦਾ, ਮਤਲਬ ਮੱਝ ਦਾ ਕਿਸੇ ਤਰੀਕੇ ਨਾਲ ਮੂੰਹ ਨਾ ਜਾਵੇ, ਸੰਗਲ ਦੇ ਅੱਗੇ ਨਾ ਬੰਨ੍ਹਿਓ, ਗਲ ਜੇ ਲਵੇ ਬੰਨ੍ਹਿਓ, ਤਾਂ ਜੋ ਮੱਝ ਦਾ ਮੂੰਹ ਨਾ ਜਾਵੇ।
ਤੇ ਇਸ ਤਰੀਕੇ ਨਾਲ ਉਹਨੂੰ ਬੰਨ੍ਹ ਦਿਓ ਮੱਝ ਦੇ ਗਲ ਨਾਲ। 5 ਦਿਨ ਤੁਸੀਂ ਇਹਨੂੰ ਰੱਖੋ, 5 ਦਿਨਾਂ ਬਾਅਦ ਉਤਾਰਨਾ ਇਹ। 5 ਦਿਨਾਂ ਬਾਅਦ ਜਦੋਂ ਤੁਸੀਂ ਉਤਾਰੋਗੇ, ਤੁਹਾਡੀ ਮੱਝ ਤੇ ਇੱਕ ਚਿੱਚੜ ਨਹੀਂ ਹੋਊਗਾ। ਕੋਈ ਸਪਰੇਅ ਕਰਨ ਦੀ ਲੋੜ ਨਹੀਂ, ਕੋਈ ਕੀਟਨਾਸ਼ਕ, ਕੋਈ ਜ਼ਹਿਰ ਨਹੀਂ ਵਰਤਣ ਦੀ ਲੋੜ, ਕੁਛ ਨਹੀਂ ਕਰਨ ਦੀ ਲੋੜ, ਨਾ ਹੀ ਮੱਝ ਦੇ ਟੀਕਾ ਲਵਾਉਣ ਦੀ ਲੋੜ। ਮੱਝ ਦੇ ਜ਼ਹਿਰੀਲੇ ਆਪਾਂ ਟੀਕੇ ਲਵਾਉਂਦੇ ਹਾਂ, ਉਹ ਕੁਛ ਕਰਨ ਦੀ ਲੋੜ ਨਹੀਂ। ਇਸ ਤਰੀਕੇ ਨਾਲ ਬੰਨ੍ਹ ਦਿਓ, ਗੱਠ ਬੰਨ੍ਹ ਦਿਓ ਜੱਚ ਕੇ, ਜਿਹੜੀ ਖੁੱਲ੍ਹੇ ਨਾ। 5 ਦਿਨਾਂ ਬਾਅਦ ਦੇਖ ਲਿਓ, ਜੇ ਰਹਿ ਗਿਆ ਇੱਕ ਚਿੱਚੜ, ਗਰੰਟੀ ਹੈ। ਤੇ ਆਹ ਦੇਖੋ, ਕੋਈ ਮਤਲਬ ਕਿ ਮੱਝ ਨੂੰ ਪਰੇਸ਼ਾਨੀ ਨਹੀਂ ਇਹਦੇ ਵਿੱਚ ਆਉਂਦੀ, ਕੁਛ ਪਰੇਸ਼ਾਨੀ ਨਹੀਂ ਆਉਂਦੀ। ਨਾ ਆਪਾਂ ਮੱਝ ਨੂੰ ਸੁੱਕਾ ਖਵਾਇਆ ਤੇ ਨਾ ਆਪਾਂ ਚਿੱਚੜ ਮਾਰੀ, ਨਾ ਕੋਈ ਸਪਰੇਅ ਕੀਤੀ, ਸਿੰਪਲ ਤਰੀਕਾ ਵਰਤਿਆ। ਸਿਰਫ 5 ਦਿਨਾਂ ਬਾਅਦ ਖੋਲ੍ਹ ਕੇ ਉਹਨੂੰ ਸੁੱਟ ਦੇਣਾ, ਕਿਸੇ ਵਰਤਣਾ ਵੀ ਨਹੀਂ ਗਿਆ। ਵਰਤ ਕੇ ਜ਼ਰੂਰ ਦੇਖਿਓ ਦੋਸਤੋ, ਠੀਕ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਜੇਕਰ ਚੰਗੀ ਲੱਗੀ ਤਰੀਕਾ ਵਰਤ ਕੇ ਜ਼ਰੂਰ ਦੱਸਿਓ। ਤੇ ਬਾਕੀ ਕੰਧਾਂ ਕੁੰਧਾਂ ਤੇ ਜਿਵੇਂ ਤੁਸੀਂ ਸਫਾਈ ਰੱਖਿਆ ਕਰੋ, ਕੰਧਾਂ ਵਗੈਰਾ 'ਚ ਚਿੱਚੜ ਜਿਹੜੇ ਲੁੱਕ ਕੇ ਰਹਿ ਜਾਂਦੇ, ਉੱਥੇ ਆਂਡੇ ਵਗੈਰਾ ਤਿਆਰ ਕਰ ਲੈਂਦੇ।